ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਪਾਉਣੀ ਹੈਗੀ ਆ ਰੂੜੀ। ਵਲੌਗ ਤਾਂ ਸੁਬਾਹ ਦਾ ਸਟ- ਅਹ ਕਲਿੱਪਾਂ ਲਈ ਜਾਂਦਾ ਸੁਬਾਹ ਦੀਆਂ, ਸਟਾਰਟ ਹੁਣ ਕਰਦਾ। ਹੱਥ ਵੇਲੇ ਹੁਣ ਤੱਕ ਟਰਾਲੀ ਰਹਿ ਗਈ ਤੇ ਉਹਦੇ ਮਗਰਲੀਆਂ ਕਲਿੱਪਾਂ ਦੇਖ ਆਓ ਸਾਰੀਆਂ। ਲੋ ਬਈ, ਟਰਾਲੀ ਲਈ ਆ ਇੱਕ ਭਰ ਤੇ ਹੁਣ ਇਹਨੂੰ ਖੇਤ ਲੈ ਕੇ ਚੱਲਦੇ ਆ ਲਾਉਣ ਵਾਸਤੇ ਆਪਾਂ। ਉਹ ਖਿਲਾਰੀ ਜਾਂਦਾ ਇੱਕ ਬੰਦਾ, ਦੋ ਲਾਈ ਜਾਂਦੇ। ਪਹਿਲੀ ਟਰਾਲੀ ਹੋ ਗਈ ਵਿਹਲੀ, ਇਹ ਵੀਹ ਪੱਚੀ ਮਿੰਟਾਂ 'ਚ ਹੀ ਵਿਹਲੀ ਹੋ ਗਈ ਇਹ ਤਾਂ। ਬਸ ਉਹ ਦੋ ਕੁ ਢੇਰੀਆਂ ਰਹਿ ਗਈਆਂ ਖਿਲਾਰੀ ਜਾਂਦੇ ਨੂੰ। ਲੋ ਮਿੱਤਰੋ, ਦੋ ਟਰਾਲੀਆਂ ਲਾ ਜਾਂਦੀਆਂ ਖੇਤ। ਆ ਟਰਾਲੀ ਹੈਗੀ ਆ ਤੀਜੀ ਤੇ ਤਿੰਨ ਕੁ ਹੋਰ ਬਣਨਗੀਆਂ। ਟਰਾਲੀ ਬਈ ਤੀਜੀ ਵੀ ਭਰ ਗਈ ਆ। ਟਰਾਲੀ ਖੜੀ ਦੇਖੋ ਕਿਵੇਂ ਆ। ਇੱਧਰਲਾ ਟਾਇਰ ਪੂਰਾ ਰੂੜੀ ਆ, ਰੂੜੀ ਵਾਲੇ ਥਾਂ ਤੇ ਨਹੀਂ ਕਹਿ ਸਕਦੇ ਉਵੇਂ ਬੈਠਾ ਪਿਆ ਹੂੰ ਹੈ ਰੂੜੀ ਵਾਲਾ ਥਾਂ ਹੀ ਇਹ। ਇੱਧਰਲੇ ਮਗਰੋਂ ਦਿਸੂਗਾ ਸਹੀ, ਖੜ ਜਾਓ, ਮਗਰੋਂ ਦਿਖਾਉਣਾ ਤੁਹਾਨੂੰ ਮੈਂ, ਮਗਰੋਂ ਸਹੀ ਪਤਾ ਲੱਗੂਗਾ ਵੇ। ਇੱਧਰ ਨੂੰ ਇਹ ਲਿਪੀ ਖੜੀ ਆ ਟਰਾਲੀ, ਹੁਣ ਕੱਢਦੇ ਆ ਇਹਨੂੰ ਬਾਹਰ, ਵੇਖਦੇ ਆ। ਇਧਰੋਂ ਪਾ ਲਿਆ ਆਪਾਂ ਦੂਜਾ ਗੇਅਰ ਤੇ ਇਧਰੋਂ ਲਾ ਲਿਆ ਮੀਡੀਅਮ, ਤਾਂ ਹੁਣ ਤੋਰਦੇ ਆ ਇਹਨੂੰ। ਆ ਮਾੜੇ ਨਾਲ ਹੀ ਪੱਟ ਲਿਆ ਇਹਨੂੰ ਤਾਂ ਭੋਰਾ ਪਤਾ ਵੀ ਨਹੀਂ ਲੱਗਾ। ਮੈਂ ਤਾਂ ਸੋਚਿਆ ਸੀਗਾ ਕਿਤੇ ਵਾਹਵਾ ਕੁਛ ਕਰੂ ਕਰੂਗਾ, ਪਰ ਇਹਨੂੰ ਤਾਂ ਭੋਰਾ ਵੀ ਨਹੀਂ ਪਤਾ ਲੱਗਾ। ਹਟ ਜਾ, ਹੁਣ ਮੈਂ ਤੁਹਾਨੂੰ ਮਾੜਾ ਦਿਖਾਉਣਾ ਜਿੱਥੇ ਟਰਾਲੀ ਖੜੀ ਸੀਗੀ, ਵੇਖਦੇ ਆ ਉੱਥੇ ਕਿੰਨੀ ਗੜਜੀ ਸੀਗੀ। ਮੈਂ ਤਾਂ ਕੁਛ ਵਾਹਵਾ ਸੋਚਿਆ ਸੀ, ਪਰ ਇਹਨੂੰ ਤਾਂ ਕੁਛ ਦਿਖਾਇਆ ਹੀ ਨਹੀਂ, ਕੀਤਾ ਹੀ ਨਹੀਂ। ਟਾਇਰ ਤਾਂ ਇੰਨਾ ਕੁ ਸੀਗਾ ਊਂ। ਪਰ ਫੇਰ ਵੀ ਚਲੋ ਕੋਈ ਨਾ। ਲੋ ਮਿੱਤਰੋ, ਟਰਾਲੀ ਆ ਗਈ ਆਪਣੀ ਚੌਥੀ ਤੇ ਬੰਦਿਆਂ ਨੂੰ ਆਪਾਂ ਕਹਿੰਦਾ ਵੀ ਢੇਰੀਆਂ ਖਿਲਾਰੋ, ਓਨਾ ਟਾਈਮ ਅਸੀਂ ਵੇਹਣੇ ਆ ਇਹਨੂੰ ਵਾਹਨ ਚ ਡੋਬੇ। ਵੇਖਦੇ ਆ ਹੁਣ ਤੀਜਾ ਚੌਥਾ ਹਾਈ ਹੋਈ ਲਾ ਕੇ ਦੇਖਾਂਗੇ ਕੀ ਕਰਦਾ। ਆਏਗਾ ਦੂਜੇ ਹਾਈ ਚ, ਜਮਾਂ ਚੋਕ ਰੇਸ ਤੇ ਦੂਜਾ ਹਾਈ ਆ ਇਹਦਾ, ਤੇ ਟਰਾਲੀ ਭਰੀ ਆ ਪੂਰੀ ਰੂੜੀ ਦੀ। ਤਾਂ ਹੁਣ ਆਪਾਂ ਲਾਵਾਂਗੇ ਤੀਜਾ ਹਾਈ ਇਹਦਾ। ਆਹ ਲਾਤਾ ਇਹਦਾ ਤੀਜਾ ਹਾਈ, ਇਧਰੋਂ ਵੀ ਹਾਈ ਲੱਗਾ ਹੋਇਆ। ਇਹ ਰੇਸ ਦੇ ਕੇ ਤੋਰਾਂਗੇ। ਫੜ ਲੂਗਾ, ਫੜ ਲੂਗਾ। ਛੇ ਸੌ ਚੱਕਰ ਤੇ ਆ, ਉਵੇਂ ਰੇਸ ਪੂਰੀ ਫੁੱਲ ਆ ਇਹਦੀ। ਲੈ ਵੀ ਲਓ ਵੀ ਬਈ, ਇਹ ਆਉਂਦਾ ਸੀਗਾ ਹੁਣ ਇੱਥੇ ਦੂਜੇ ਗੇਅਰ ਦੇ ਵਿੱਚ, ਤੇ ਮੈਂ ਇੱਥੇ ਪਾਤਾ ਹੈਗਾ ਤੀਜਾ ਗੇਅਰ, ਤੇ ਤੀਜੇ ਗੇਅਰ ਦੇ ਵਿੱਚ ਇਹਨੇ ਪੂਰੇ ਫੁੱਲ ਚੱਕਰ ਫੜ ਲਏ ਸੀਗੇ। ਅੱਗੇ ਜਾ ਕੇ ਮੈਂ ਚੌਥਾ ਗੇਅਰ ਵੀ ਲਾਉਂਗਾ। ਚੌਥਾ ਗੇਅਰ ਇੱਕ ਤਾਂ ਲੱਗਿਆ ਮੇਰੇ ਤੋਂ ਲੇਟ, ਤੇ ਇੱਕ ਇਹਨੇ ਮੁੜ ਕੇ ਚੱਕਰ ਨਹੀਂ ਫੜੇ ਗਏ, ਚੱਕਰ ਛੇ ਸੌ ਰਹਿ ਗਿਆ, ਜਾਣੀ ਕਿ ਡਰੋਪਿੰਗ ਹੀ ਕਰੀ ਗਿਆ, ਮਰੀ ਗਿਆ ਬਸ। ਹੌਲੀ ਹੌਲੀ ਫੜਦਾ ਸੀਗਾ ਰੇਸ ਅੱਗੇ, ਫਿਰ ਮੋੜ ਆ ਗਿਆ ਤੇ ਫਿਰ ਤਾਂ ਆਪਾਂ ਨੂੰ ਮੋੜਨਾ ਪੈ ਗਿਆ, ਫਿਰ ਗੇਅਰ ਕੱਢਣਾ ਪੈ ਗਿਆ ਚੌਥਾ।
ਚੌਥਾ।
ਲੱਗਾ ਹੋਇਆ ਦੂਜਾ ਤੇ ਇਧਰੋਂ ਲੱਗਾ ਹੋਇਆ ਹਾਈ, ਤੇ ਹੁਣ ਤੋੜਦੇ ਆਏ ਆ। ਆ ਦੂਜੇ ਹਾਈ ਚ ਭੱਜਾ ਜਾਂਦਾ ਤੇ ਆ ਟੀਕਾ ਲਾਤਾ, ਮਰ ਗਿਆ, ਗੇਅਰ ਲੇਟ ਹੋ ਗਿਆ। ਕਿੱਧਰ ਲਾਉਣੀ ਐ? ਲਾਉਣੀ ਆ। ਕੱਲੇ ਦਾ ਤਾਂ ਬਈ ਜ਼ੋਰ ਹੀ ਨਹੀਂ ਪੈਂਦਾਗਾ। ਹੁਣ ਦੂਜਾ ਟਰੈਕਟਰ ਪਾਵਾਂਗੇ, ਟਰਾਲੀ ਬਈ ਬਹੁਤ ਗਈ ਆ। ਇੱਕ ਇਹਨਾਂ ਨੇ ਭਰ ਵੀ ਚੱਕ ਕੇ ਸਾਰੀ ਦਿੱਤੀ। ਹੁਣ ਵੇਹਣੇ ਕੀ ਬਣਦਾ।
ਲਓ ਬਈ, ਟਰਾਲੀ ਲਈ ਆ ਕੱਢ, ਇੱਥੇ ਖੁੱਬੀ ਸੀ। ਆਹ ਟਰੈਕਟਰ ਨਾਲ ਕੱਢੀ ਡੀਜੀ ਟਰੈਕ ਨੇ। ਸੋਨਾਲੀਕਾ ਵੀ ਪਾਇਆ ਸੀ, ਨਹੀਂ ਗੱਲ ਬਣੀ। ਆਇਆ ਤਾਂ ਉਹਦਾ ਜ਼ੋਰ ਪੈਂਦਾ ਹੀ ਨਹੀਂ ਸੀਗਾ, ਫਿਰ ਟਰਾਲੀ ਬਾਹਲੇ ਨੀਵੇਂ ਥਾਂ ਤੇ ਸੀਗੀ। ਚਲੋ ਕੱਢ ਲਈ ਆ ਬਿਨਾਂ ਲਾਏ, ਉਹਦੇ ਟਾਇਰਾਂ ਦੇ ਵਜਨ ਕਰਕੇ ਕੱਢ ਲਈ। ਟਰੈਕਟਰ ਦਾ ਜ਼ੋਰ ਮਾਰਨ ਵਾਲਾ ਵੀ ਵਿੰਗੀ ਹੋ ਗਈ, ਉੱਥੇ ਪੱਕੇ ਥਾਂ ਤੇ ਹੱਟ ਲੱਗੀ ਵੀ ਸੀਗੀ ਇਹਨੂੰ ਵੀ। ਤੇ ਚਲੋ ਕੋਈ ਨਾ, ਅੱਜ ਦੇ ਵਲੌਗ ਚ ਇੰਨਾ ਹੀ। ਸਾਰਿਆਂ ਨੂੰ ਟਾਟਾ, ਬਾਏ ਬਾਏ।